ਪੰਜਾਬ ਵਿੱਚ ਪਸ਼ੂਆਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ ਹੈ। ਤਕਰੀਬਨ 3 ਦਹਾਕਿਆਂ ਵਿੱਚ ਮੱਝਾਂ ਦੀ ਗਿਣਤੀ ਵਿੱਚ ਅੰਦਾਜ਼ਨ 25 ਲੱਖ ਦੀ ਕਮੀ ਦਰਜ ਕੀਤੀ ਗਈ ਹੈ। ਪਸ਼ੂ ਪਾਲਣ ਵਿਭਾਗ ਦੀ 21ਵੀਂ ਪਸ਼ੂ ਧਨ ਜਨਗਣਨਾ ਦੇ ਮੁੱਢਲੇ ਤੱਥ ਸਮੁੱਚੇ ਪੱਧਰ ਤੇ 5,78,000 ਦੀ ਗਿਰਾਵਟ ਦਰਜ ਕੀਤੇ ਜਾਣ ਦੀ ਗਵਾਹੀ ਭਰਦੇ ਨੇ। ਜ਼ਿਕਰਯੋਗ ਹੈ ਕਿ ਪੇਂਡੂ ਅਰਥਚਾਰੇ ਵਿੱਚ ਰੋਜ਼ੀ ਰੋਟੀ ਦੇ ਵਸੀਲੇ ਵਜੋਂ ਪਸ਼ੂ ਪਾਲਣ ਦਾ ਧੰਦਾ ਅਹਿਮ ਭੂਮਿਕਾ ਨਿਭਾਉਂਦਾ ਹੈ। ਰਿਪੋਰਟ ਮੁਤਾਬਕ ਪੰਜਾਬ ਵਿੱਚ ਇਸ ਵੇਲੇ ਕੁੱਲ ਪਸ਼ੂ ਧਨ 68 ਲੱਖ 3 ਹਜ਼ਾਰ ਰਹਿ ਗਿਆ ਹੈ, ਜਿਹੜਾ ਕਿ ਸਾਲ 2019 ਵਿੱਚ 73 ਲੱਖ 81 ਹਜ਼ਾਰ ਸੀ। ਪੰਜਾਬ ਵਿੱਚ ਇਸ ਵੇਲੇ 34 ਲੱਖ 93 ਹਜ਼ਾਰ ਮੱਝਾਂ ਦੀ ਗਿਣਤੀ ਕੀਤੀ ਗਈ ਹੈ, ਜਦਕਿ ਸਾਲ 2019 ਵਿੱਚ ਸੂਬੇ ਵਿੱਚ 40 ਲੱਖ 15 ਹਜ਼ਾਰ ਮੱਝਾਂ ਸਨ। ਹਰ ਸਾਲ ਔਸਤਨ 1 ਲੱਖ ਮੱਝਾਂ ਦੀ ਗਿਣਤੀ ਘਟ ਰਹੀ ਹੈ। ਹਾਲਾਂਕਿ ਪੰਜਾਬ ਦੀ ਪਛਾਣ ਦੁੱਧ ਅਤੇ ਦੇਸੀ ਘਿਓ ਦੇ ਨਾਲ ਹੁੰਦੀ ਹੈ। ਇਸ ਰਿਪੋਰਟ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਪੰਜਾਬ ਵਿੱਚ ਬੱਕਰੀਆਂ ਅਤੇ ਭੇਡਾਂ ਦੀ ਗਿਣਤੀ ਵਧੀ ਹੈ, ਜਦਕਿ ਮਰੂਥਲ ਦੀ ਸਵਾਰੀ ਊਂਠ ਪੰਜਾਬ 'ਚੋਂ ਗਾਇਬ ਹੋ ਗਏ ਨੇ। ਸੂਬੇ ਵਿੱਚ ਇਸ ਵੇਲੇ ਸਿਰਫ 80 ਊਂਠ ਬਾਕੀ ਬਚੇ ਨੇ। ਸਾਲ 1997 ਵਿੱਚ ਪੰਜਾਬ ਅੰਦਰ ਊਠਾਂ ਦੀ ਗਿਣਤੀ 29,708 ਸੀ ਅਤੇ ਸਾਲ 2003 ਵਿੱਚ ਇਹ ਗਿਣਤੀ ਘਟ ਕੇ 3467 ਰਹਿ ਗਈ ਸੀ। ਸੂਬੇ ਵਿੱਚ ਇਸ ਵੇਲੇ ਸਿਰਫ 127 ਗਧੇ ਰਹਿ ਗਏ ਨੇ, ਜਿਨ੍ਹਾਂ ਦੀ ਗਿਣਤੀ 1997 ਵਿੱਚ 22,486 ਸੀ ਅਤੇ ਸਾਲ 2003 ਵਿੱਚ ਇਹ ਗਿਣਤੀ ਘਟ ਕੇ 5352 ਉੱਤੇ ਹੋ ਗਈ ਹੈ।